ਸਤਿ ਸ੍ਰੀ ਅਕਾਲ ਪੰਜਾਬੀਓ, ਅੱਜ ਅਸੀਂ ਤੁਹਾਡੇ ਲਈ ਇੱਕ ਐਸੀ ਵੱਡੀ ਖਬਰ ਲੈ ਕੇ ਆਏ ਹਾਂ ਜੋ ਨਾ ਸਿਰਫ ਕੈਨੇਡਾ ਅਤੇ ਅਮਰੀਕਾ ਦੇ ਲੋਕਾਂ ਨੂੰ ਪ੍ਰਭਾਵਿਤ ਕਰੇਗੀ, ਬਲਕਿ ਪੰਜਾਬੀ ਸਟੂਡੈਂਟਸ ਅਤੇ ਪ੍ਰਵਾਸੀਆਂ ਲਈ ਵੀ ਵੱਡੇ ਬਦਲਾਅ ਲੈ ਕੇ ਆਵੇਗੀ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਅਮਰੀਕਾ ਅਤੇ ਕੈਨੇਡਾ ਵਿੱਚ ਹੋ ਰਹੇ ਟੈਰਿਫ ਯੁੱਧ ਦੀ, ਜੋ ਅੱਜ ਤੋਂ ਲਾਗੂ ਹੋ ਗਿਆ ਹੈ। ਇਹਨਾਂ ਨਵੇਂ ਟੈਰਿਫਾਂ ਦਾ ਕੀ ਅਸਰ ਹੋਵੇਗਾ, ਪੰਜਾਬੀ ਸਟੂਡੈਂਟਸ, ਕੈਨੇਡੀਅਨਸ ਅਤੇ ਆਮ ਲੋਕਾਂ ਲਈ ਕੀ ਬਦਲਾਅ ਲੈ ਕੇ ਆਏਗਾ, ਇਹ ਸਭ ਜਾਣਦੇ ਹਾਂ। ਸਭ ਤੋਂ ਪਹਿਲਾਂ ਇਹ ਟੈਰਿਫ ਹੈ ਕੀ? ਸੋ ਟੈਰਿਫ ਇੱਕ ਤਰ੍ਹਾਂ ਦਾ ਸੇਲਸ ਟੈਕਸ ਹੈ ਜੋ ਕੈਨੇਡਾ ਅਤੇ ਅਮਰੀਕਾ ਨੇ ਇੱਕ ਦੂਜੇ ਦੇ ਖਿਲਾਫ ਲਗਾਇਆ ਹੈ, ਜਿਹਦੇ ਨਾਲ ਹੋਵੇਗਾ ਕਿ ਕੈਨੇਡਾ ਤੋਂ ਅਮਰੀਕਾ ਜਾਣ ਵਾਲੀ ਹਰ ਇੱਕ ਚੀਜ਼ ਮਹਿੰਗੀ ਹੋ ਜਾਏਗੀ ਅਤੇ ਅਮਰੀਕਾ ਤੋਂ ਕੈਨੇਡਾ ਜਾਣ ਵਾਲੀ ਚੀਜ਼ ਵੀ ਹਰ ਇੱਕ ਮਹਿੰਗੀ ਹੋ ਜਾਵੇਗੀ, ਕਿਉਂਕਿ ਉਹਨਾਂ ਦੇ ਉੱਪਰ ਟੈਕਸ ਲਗਾਇਆ ਜਾਵੇਗਾ। ਟਰੰਪ ਨੇ ਐਲਾਨ ਕੀਤਾ ਹੈ ਕਿ ਉਹ ਕੈਨੇਡਾ ਨੂੰ ਨਹੀਂ ਛੱਡੇਗਾ, ਉਹ 25% ਟੈਕਸ ਉਹਦੇ ਉੱਪਰ ਲਾ ਕੇ ਹੀ ਛੱਡੇਗਾ ਤੇ ਇਹਦੇ ਨਾਲ ਸਭ ਤੋਂ ਜ਼ਿਆਦਾ ਘਾਟਾ ਜੋ ਪੈਣਾ ਹੈ, ਉਹ ਆਮ ਲੋਕਾਂ ਦੀ ਜੇਬ ਦੇ ਵਿੱਚ ਪਵੇਗਾ। ਸਭ ਤੋਂ ਪਹਿਲਾਂ ਤੁਹਾਡੇ ਖਰਚਿਆਂ ਦੇ ਵਿੱਚ ਵਾਧਾ ਹੋਣ ਵਾਲਾ ਹੈ। ਟੈਰਿਫ ਵਧਣ ਦੇ ਨਾਲ ਬਹੁਤ ਸਾਰੀਆਂ ਉਤਪਾਦਿਤ ਚੀਜ਼ਾਂ ਦੀਆਂ ਕੀਮਤਾਂ ਵਧਣਗੀਆਂ, ਜਿਵੇਂ ਕਿ ਤੁਹਾਡੀਆਂ ਖਾਣ ਪੀਣ ਦੀਆਂ ਰੋਜ਼ਾਨਾ ਚੀਜ਼ਾਂ, ਕੱਪੜੇ, ਇਲੈਕਟ੍ਰੋਨਿਕਸ ਤੇ ਹੋਰ ਵੀ ਕਈ ਸਮਾਨ ਦੇ ਵਿੱਚ ਵਧੇਰੇ ਖਰਚੇ ਕਰਨੇ ਪੈਣਗੇ। ਇਸ ਦੇ ਨਾਲ ਕਈ ਹੀ ਪੰਜਾਬੀ ਸਟੂਡੈਂਟਸ ਜੋ ਕੈਨੇਡਾ ਵਿੱਚ ਰਹਿੰਦੇ ਨੇ, ਪਾਰਟ ਟਾਈਮ ਜੌਬ ਕਰਦੇ ਨੇ, ਉਹਨਾਂ ਨੂੰ ਆਪਣੀ ਜੌਬ ਤੋਂ ਹੱਥ ਖੋਣਾ ਪੈ ਸਕਦਾ ਹੈ, ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਇਹਦੇ ਨਾਲ ਬੰਦ ਹੋਣ ਵਾਲੀਆਂ ਹਨ। ਬਹੁਤ ਸਾਰੀਆਂ ਮੈਨੂਫੈਕਚਰਿੰਗ ਕੰਪਨੀਆਂ ਕੈਨੇਡਾ ਦੇ ਵਿੱਚ ਹਨ ਜੋ ਅਮਰੀਕਾ ਦੇ ਲਈ ਪਾਰਟਸ ਬਣਾਉਂਦੀਆਂ ਹਨ, ਉਹ ਬੰਦ ਹੋ ਸਕਦੀਆਂ ਹਨ ਤੇ ਜਿਹਦੇ ਕਰਕੇ ਜਿਹੜੇ ਵੀ ਪੰਜਾਬੀ ਸਟੂਡੈਂਟਸ ਕੰਮ ਕਰਦੇ ਨੇ ਉੱਥੇ, ਉਹ ਆਪਣੀਆਂ ਜੋਬਾਂ ਤੋਂ ਬਹੁਤ ਹੀ ਜਲਦੀ ਹੱਥ ਖੋ ਸਕਦੇ ਹਨ। ਤੇ ਇਸ ਦੇ ਨਾਲ ਹੀ ਇਮੀਗ੍ਰੇਸ਼ਨ ਤੇ ਵੀ ਬਹੁਤ ਵੱਡਾ ਅਸਰ ਪੈ ਸਕਦਾ ਹੈ, ਜੋ ਸਟੂਡੈਂਟਸ ਵੀਜ਼ੇ ਨੂੰ ਹੋਰ ਵੀ ਜ਼ਿਆਦਾ ਟਫ ਕਰ ਸਕਦਾ ਹੈ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਕੈਨੇਡਾ ਦੀ ਇਕਨੋਮੀ ਦਾ ਆਲਰੇਡੀ ਹੀ ਬਹੁਤ ਬੁਰਾ ਹਾਲ ਚੱਲ ਰਿਹਾ ਹੈ ਤੇ ਟੈਰਿਫ ਯਾਨੀ ਕਿ ਟੈਕਸ ਲੱਗਣ ਦੇ ਨਾਲ ਇਹਦਾ ਹਾਲ ਹੋਰ ਬਹੁਤ ਬੁਰਾ ਹੋਣ ਵਾਲਾ ਹੈ। ਇਸ ਦੇ ਨਾਲ ਹੀ ਤੇਲ ਦੀਆਂ ਕੀਮਤਾਂ ਵੱਧ ਜਾਣਗੀਆਂ। ਜੋ ਲੋਕ ਅੱਜ ਵਾਧੂ ਫਜ਼ੂਲੀ ਖਰਚੀ ਕਰ ਰਹੇ ਹਨ, ਗੱਡੀਆਂ ਘੁਮਾ ਰਹੇ ਹਨ, ਕੁਝ ਹੀ ਦਿਨਾਂ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਤੰਗੀ ਦੇ ਦਿਨ ਦੇਖਣੇ ਪੈ ਸਕਦੇ ਹਨ। ਜੇਕਰ ਇਹ ਟੈਰਿਫ ਨਹੀਂ ਹਟਾਏ ਗਏ ਤਾਂ ਆਉਣ ਵਾਲਾ ਫਿਊਚਰ ਬਹੁਤ ਹੀ ਦੁਖਦਾਈ ਹੋ ਸਕਦਾ ਹੈ ਸਾਰੇ ਕੈਨੇਡੀਅਨਸ ਦੇ ਲਈ, ਕਿਉਂਕਿ ਅਮਰੀਕਾ ਨੂੰ ਇੰਨਾ ਜ਼ਿਆਦਾ ਅਸਰ ਨਹੀਂ ਪੈਣਾ। ਉਹ ਆਲਰੇਡੀ ਇੱਕ ਡਿਵੈਲਪਡ ਕੰਟਰੀ ਹੈ, ਉਹਨਾਂ ਕੋਲ ਆਪਣੇ ਰਿਸੋਰਸਸ ਹਨ, ਸੋ ਉਹਨਾਂ ਨੂੰ ਇੰਨਾ ਜ਼ਿਆਦਾ ਅਸਰ ਇਹਦਾ ਨਹੀਂ ਹੋਵੇਗਾ। ਇਹਦੇ ਨਾਲ ਮੈਕਸੀਕੋ ਤੇ ਚਾਈਨਾ ਤੇ ਵੀ ਟੈਰਿਫ ਲਗਾਇਆ ਗਿਆ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਕਿਸੇ ਦਾ ਵੀ ਖੌਫ ਨਹੀਂ ਹੈ। ਇੰਜ ਲੱਗ ਰਿਹਾ ਹੈ ਕਿ ਉਹ ਆਪਣੇ ਆਪ ਨੂੰ ਰੱਬ ਹੀ ਸਮਝਣ ਲੱਗ ਗਿਆ ਹੈ, ਕਿਉਂਕਿ ਕੈਨੇਡਾ ਦੀ ਸਰਕਾਰ ਨੇ, ਜਸਟਿਨ ਟਰੂਡੋ ਨੇ ਉਸ ਨੂੰ ਤਰਲਾ ਮਾਰਿਆ ਸੀ ਕਿ ਉਹ ਇਹ ਸੇਲਸ ਟੈਕਸ ਨਾ ਲਗਾਵੇ। ਈਵਨ ਕਿ ਮੈਕਸੀਕੋ ਦੇ ਪ੍ਰਧਾਨ ਮੰਤਰੀ ਨੇ ਵੀ ਉਸ ਦੇ ਅੱਗੇ ਰਿਕੁਐਸਟ, ਤਰਲਾ ਕੀਤਾ ਸੀ, ਪਰ ਉਸਨੇ ਕਿਸੇ ਦੀ ਇੱਕ ਨਹੀਂ ਸੁਣੀ। ਟੈਰਿਫ ਲੱਗਣ ਦੇ ਨਾਲ ਟਰੱਕ ਡਰਾਈਵਰਾਂ ਨੂੰ ਬਹੁਤ ਵੱਡਾ ਝਟਕਾ ਲੱਗ ਸਕਦਾ ਹੈ, ਕਿਉਂਕਿ ਜ਼ਿਆਦਾਤਰ ਇੰਪੋਰਟ ਐਕਸਪੋਰਟ ਦਾ ਬਿਜ਼ਨਸ ਜਿਹੜਾ ਹੈ, ਉਹ ਟਰੱਕਿੰਗ ਇੰਡਸਟਰੀ ਦੇ ਥਰੂ ਹੀ ਹੁੰਦਾ ਹੈ ਤੇ ਜੇਕਰ ਉਹ ਸਾਰਾ ਸਮਾਨ ਬਹੁਤ ਜ਼ਿਆਦਾ ਘਟ ਜਾਵੇਗਾ ਤਾਂ ਇਸ ਦੇ ਨਾਲ ਕਾਫੀ ਵੱਡੀ ਮਾਤਰਾ ਦੇ ਵਿੱਚ ਟਰੱਕ ਡਰਾਈਵਰਾਂ ਨੂੰ ਆਪਣੀ ਜਿਹੜੀ ਜੌਬ ਹੈ, ਉਹ ਉਸ ਤੋਂ ਹੱਥ ਖੋਣਾ ਪੈ ਸਕਦਾ ਹੈ। ਇਹ ਟੈਰਿਫ ਟੈਕਸ ਲੱਗਣ ਦੇ ਨਾਲ ਜਿਹੜੇ ਲੋਕ ਵਰਕ ਫਰੋਮ ਹੋਮ ਜੋਬਾਂ ਕਰ ਰਹੇ ਹਨ, ਉਹਨਾਂ ਨੂੰ ਵੀ ਆਪਣੀ ਜੌਬਸ ਤੋਂ ਹੱਥ ਖੋਣਾ ਪੈ ਸਕਦਾ ਹੈ। ਤੁਸੀਂ ਕੀ ਸੋਚਦੇ ਹੋ ਇਸ ਟੈਰਿਫ ਟੈਕਸ ਬਾਰੇ? ਆਪਣੇ ਵਿਚਾਰ ਕਮੈਂਟਸ ਦੇ ਵਿੱਚ ਸਾਂਝੇ ਕਰੋ।
ਤੇ ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਅਪਡੇਟਸ ਨਾਲ ਆਪਣੇ ਆਪ ਨੂੰ ਜਾਣੂ ਰੱਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।